ਸੁਖਦਾਈ। Thank you so much. ਆਪਾਂ ਸਾਰੇ ਗੁਰਬਾਣੀ ਨਾਲ ਜੁੜੀਏ and those who sing, they don't get any difficulty in their lives. Thank you so much.
ਉਹ ਹੈ ਆਸਾ ਕੀ ਵਾਰ ਵਿੱਚ ਧਰਮ ਵਿਵਹਾਰਿਕ ਪਰਿਪੇਖ।
ਅਜਿਹਾ ਜਨੇਊ ਅਠਸਠ ਤੀਰਥ ਜੇ ਨਹਾਵੈ ਉਤਰੇ ਨਾ। ਮੈਂ ਸਮਾਪਤ ਕਰਦਾ। ਜਿੱਦਾਂ ਸ਼ਰਾਧ ਦੀ ਗੱਲ ਹੈ, ਸ਼ਰਾਧ ਦੀ ਜਿਹੜਾ ਇਹਦਾ ਮਹੱਤਵ ਹੈ, ਰਸਮ ਹੈ ਜਿਹੜੀ, ਤਾਂ ਸਨਾਤਨ ਮਤ ਵਿੱਚ ਇਹਦਾ ਬੰਧੂ ਨੂੰ ਸੂਤਕ ਲੱਗਦਾ ਹੈ, ਪਰ ਜਨਮ ਦਾ ਸੂਤਕ ਕੇਵਲ ਮਾਤਾ ਪਿਤਾ ਨੂੰ ਹੀ ਹੁੰਦਾ। ਤਾਂ ਕੇਵਲ ਇਸ਼ਨਾਨ ਕਰਕੇ ਸ਼ੁੱਧੀ ਹੈ ਜਿਹੜੀ ਉਹ ਜੰਮਣ ਮਰਨਾ ਹੁਕਮ ਹੈ, ਪਾ ਸੂਤਕ ਨਾਹੇ। ਸੋ ਇਸ
ਪੌਦਿਆਂ ਦੇ ਬਾਰੇ ਗੱਲ ਕਰਨ ਜਾ ਰਹੀ ਹਾਂ ਕਿ ਉਹਨਾਂ ਨੂੰ ਵੀ ਉਹਨਾਂ ਦੇ ਵਿੱਚ ਜਿਹੜੇ ਗੁਣ ਨੇ, ਅਵਗੁਣ ਨੇ, ਉਹਨਾਂ ਗੁਣਾਂ ਨੂੰ ਲੈ ਕੇ ਗੁਰੂ ਪਾਤਸ਼ਾਹ ਨੇ, ਭਗਤਾਂ ਨੇ ਇਹਦੇ ਵਿੱਚ ਜਿਹੜੀ ਬਾਣੀ ਦਰਜ ਹੈ, ਉਸ ਦੀ ਮੈਂ ਗੱਲ ਕਰਨੀ ਚਾਹਾਂਗੀ। ਤਿਸ ਜਿਸ ਤੂੰ ਚਿੱਤ ਨਾ ਆਵੇ। ਇਸੇ ਪ੍ਰਕਾਰ ਗੁਰੂ ਪਾਤਸ਼ਾਹ ਗੁਰੂ ਅਮਰਦਾਸ ਜੀ ਨੇ ਰਾਗ ਵਡਹੰਸ ਵਿੱਚ ਇਹਨਾਂ ਦੇ ਵਿੱਚ ਰਤਨ ਜੜੇ ਜਾਣ, ਕਸਤੂਰੀ, ਕੁੰਗ, ਅਗਰ ਅਤੇ ਚੰਦਨ ਵਰਗੀਆਂ ਸੁਗੰਧੀਆਂ ਵਾਲੀਆਂ ਵਸਤੂਆਂ ਦਾ ਲੇਪ ਵੀ ਕਰ ਦਿੱਤਾ ਜਾਵੇ, ਤਾਂ ਵੀ ਇਹ ਸਾਰਾ ਕੁਝ ਵਿਅਰਥ ਹੈ, ਕਿਉਂਕਿ ਪਰਮਾਤਮਾ ਦੇ ਨਾਮ ਤੋਂ ਇਹ ਜਿਹੜੀਆਂ ਸਾਰੀਆਂ ਵਸਤਾਂ ਨੇ, ਇਹ ਪਰਮਾਤਮਾ ਦਾ ਨਾਮ ਜਿਹੜਾ ਉਹ ਸਭ ਤੋਂ ਉੱਚਾ ਹੈ। ਉਹ ਮਿੱਠੀ ਆਵਾਜ਼ ਦੇ ਵਿੱਚ ਸੁਰ ਕੱਢਦੀ ਹੈ। ਕੋਇਲ ਦੀ ਮਿੱਠੀ ਆਵਾਜ਼ ਮਨੁੱਖੀ ਮਨ ਨੂੰ ਮੋਹ ਲੈਂਦੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਰਾਗ ਗੌੜੀ ਕੀਤਾ ਹੈ। ਜਗਤ ਇੱਕ ਜੰਗਲ ਹੈ ਜਿਸ ਦੇ ਅੱਗੇ ਅੱਗ ਹੈ ਅਤੇ ਜੋ ਵੱਡੇ ਵੱਡੇ ਰੁੱਖਾਂ ਨੂੰ ਵੀ ਦਾ ਰੁੱਖ ਅਤੇ ਆਪਣੇ ਆਪ ਨੂੰ ਅਰਿੰਡ ਰੁੱਖ ਦੱਸਦੇ ਹਨ। ਚੰਦਨ ਦੇ ਰੁੱਖ ਵਿੱਚ ਉਹ ਇਹ ਇੱਕ ਖਾਸੀਅਤ ਹੁੰਦੀ ਹੈ ਕਿ ਜਿਹੜੇ ਰੁੱਖ ਨੂੰ ਇਹਦੀ ਨੇੜਤਾ ਪ੍ਰਾਪਤ ਹੁੰਦੀ ਹੈ, ਉਹ ਸੁਗੰਧ ਉਸ ਦੇ ਪ੍ਰਸੰਗ ਵਿੱਚ ਉਹਨਾਂ ਨੇ ਚਿੱਤਰਿਆ ਹੈ। ਕਬੀਰ ਜਿਉ ਤੋਂ ਸਾਧੂ ਕਬੀਰ ਜਿਉ ਤੂੰ ਸਾਧ ਪਿਰਮ ਕੀ ਪਾਕੈ ਸੇਤੀ ਖੇਲ, ਕਾਚੀ ਸਰਸੋਂ ਪੇਲ ਕੇ ਨਾ ਖਲ ਪਈ ਨਾ ਤੇਲ। ਅਗਲਾ ਹੈ ਸਿੰਬਲ ਦਾ ਰੁੱਖ ਜਿਹੜਾ ਹੈਗਾ, ਇਹ ਇੱਕ ਵੱਡੇ ਪ੍ਰਕਾਰ ਦਾ ਬ੍ਰਿਛ ਹੈ ਜਿਸ ਦੀ ਲੱਕੜ, ਫੁੱਲ, ਫਲ ਅਤੇ ਪੱਤੇ।